ਸਤਿ ਸ਼੍ਰੀ ਅਕਾਲ।
Sat Shri Akaal Ji Saareyan Nu। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਜਿਹੜੀ ਇੱਧਰ ਆਪਣੇ Vardhman Chowk ਵਿੱਚ Chandigarh Road ਤੇ ਲੁਧਿਆਣੇ ਵਿੱਚ ਰੂਪ ਸਿਕਿਉਰ ਵਾਲਿਆਂ ਨੇ ਸੇਲ ਲਗਾਈ ਸੀਗੀ, ਤੇ ਉੱਥੇ ਅੱਜ ਅਸੀਂ ਵੀਡੀਓ ਬਣਾਵਾਂਗੇ ਜਾ ਕੇ। ਤੁਸੀਂ ਵੀਡੀਓ ਵਿੱਚ ਬਣੇ ਰਹੋ। ਗਰਮੀਆਂ ਦੀ ਕਾਫੀ ਅੱਛੀ ਕਲੈਕਸ਼ਨ ਹੈ, ਵਿਦ ਟੈਗ ਵਿਦ ਪ੍ਰਾਈਸ ਤੁਹਾਨੂੰ ਦੱਸਾਂਗੇ ਅਸੀਂ ਕਿ ਉਹਨਾਂ ਨੇ ਕੀ ਕੀ ਉੱਥੇ ਕਿਸ ਤਰ੍ਹਾਂ ਪ੍ਰਾਈਸ ਵਿੱਚ ਸੂਟ ਲਗਾਏ ਹੋਏ ਨੇ। ਤਾਂ ਸਾਰੇ ਤਾਂ ਚਲੋ ਜੀ ਵੀਡੀਓ ਵਿੱਚ ਤੁਸੀਂ ਬਣੇ ਰਹੋ। ਔਰ ਹਾਂ, ਤੇ ਇਹ ਵਾਲੀ ਸੇਲ ਇਕੱਤੀ ਮਾਰਚ ਤੱਕ ਚੱਲੇਗੀ, ਦੋ ਹਜ਼ਾਰ ਪੱਚੀ ਤੱਕ, ਮਤਲਬ ਮਾਰਚ ਮਹੀਨਾ ਹੈ ਹਜੇ ਤੁਹਾਡੇ ਪਾਸ ਅੱਧਾ, ਜਿਹਨੇ ਆਉਣਾ ਤਾਂ ਇੱਥੇ ਆ ਸਕਦੇ ਹੋ ਜੀ। ਇੱਕ ਵੀਡੀਓ ਮੈਂ ਘੁਮਾਰ ਮੰਡੀ ਦੀ ਪਾਈ ਸੀਗੀ, ਤਾਂ ਫਿਰ ਉਹ ਇਹਨਾਂ ਦਾ ਕਾਫੀ ਵੱਡਾ ਸ਼ੋਰੂਮ ਹੈ ਤੇ ਇੱਥੇ ਥੋੜਾ ਜਿਹਾ ਛੋਟਾ ਹੈ, ਬਟ ਇਹਨਾਂ ਦਾ ਪ੍ਰਾਈਸ ਵੀ ਕੁਆਲਿਟੀ ਵਾਈਜ਼ ਸਹੀ ਹੈ।
ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੀ ਬ੍ਰਾਂਡਡ ਕੱਪੜਿਆਂ ਦੀ ਮੈਰਿਜ ਵਾਸਤੇ ਕਿਸੇ ਨੇ ਕੱਪੜੇ ਲੈਣੇ, ਅਨਸਟਿਚ ਪਲੱਸ ਸਟਿਚ ਕੀਤੇ ਹੋਏ, ਤਾਂ ਆਹ ਵਾਲੀ ਵੀਡੀਓ ਹੋਣ ਵਾਲੀ ਹੈ ਸਟਿਚ ਕੀਤੇ ਹੋਏ ਡਰੈਸਿਸ ਦੀ, ਜਿਹੜੀਆਂ ਡਿਜ਼ਾਈਨਰ ਡਰੈਸਿਸ ਹੁੰਦੀਆਂ। ਤਾਂ ਇਹ ਹੈ ਜੀ ਕਫਤਾਨ ਸੂਟ, ਤਾਂ ਇਸ ਦਾ ਤੁਸੀਂ ਪ੍ਰਾਈਸ ਟੈਗ ਵੀ ਦੇਖ ਲਵੋ। ਦੇਖੋ ਜੀ, ਅਗਰ ਤੁਸੀਂ ਬ੍ਰਾਂਡਡ ਕੱਪੜਾ ਲੈਣਾ ਹੈ, ਡਿਜ਼ਾਈਨਰ ਕੱਪੜਾ ਲੈਣਾ ਹੈ, ਤਾਂ ਉਹਨਾਂ ਦਾ ਰੇਟ ਤਾਂ ਇੱਦਾਂ ਹੀ ਆਵੇਗਾ ਜੀ। ਅਗਰ ਨੋਨ ਬ੍ਰਾਂਡਡ ਕੱਪੜਾ ਲੈਣਾ ਹੈ ਤਾਂ ਉਹਨਾਂ ਦਾ ਰੇਟ ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਡਾਊਨ ਆਏਗਾ ਤੇ ਉਹ ਫਿਰ ਕੱਪੜਾ ਵਗੈਰਾ ਵਧੀਆ ਨਹੀਂ ਨਿਕਲਦਾ ਹੈ। ਤਾਂ ਇੱਥੇ ਇਹਨਾਂ ਨੇ ਜਿਹੜੀਆਂ ਸਾਰੀਆਂ ਹੀ ਮਤਲਬ ਡਰੈਸਿਸ ਲਗਾਈਆਂ ਨੇ, ਤਾਂ ਦੇਖੋ ਕੱਪੜਾ ਦੇਖੋ ਤੇ ਪਲੱਸ ਵਰਕ ਦੇਖੋ ਤੇ ਵਿੱਚ ਨੈੱਟ ਵੀ ਲੱਗਿਆ ਹੁੰਦਾ। ਮਤਲਬ ਇਹ ਵਾਲੀਆਂ ਡਰੈਸਿਸ ਉਹ ਹੁੰਦੀਆਂ ਜਿਹੜੀਆਂ ਐਨ ਨਾ ਉਹ ਆਕੜ ਆਕੜਵੀਆਂ ਜਿਹੀਆਂ ਰਹਿੰਦੀਆਂ, ਖੜੀਆਂ ਖੜੀਆਂ ਜਿਹੀਆਂ ਬਾਰਬੀ ਡੋਲ ਵਾਂਗਰਾ, ਉਸ ਤਰ੍ਹਾਂ ਦੀਆਂ ਡਰੈਸਿਸ ਹੁੰਦੀਆਂ। ਤਾਂ ਦੇਖੋ ਜੀ ਕੱਪੜਾ, ਮਿਹਨਤ, ਡਿਜ਼ਾਈਨਰ ਔਰ ਕਾਫੀ ਮਤਲਬ ਵਧੀਆ ਕੁਆਲਿਟੀ ਦਾ ਸਾਰਾ ਮਟੀਰੀਅਲ ਲੱਗਦਾ ਹੈ, ਤਾਂ ਰੇਟ ਵੀ ਉਸੇ ਹਿਸਾਬ ਨਾਲ ਹੈ। ਔਰ ਹਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਜੀ, ਜਿਹੜਾ ਇਹ ਵਾਲਾ ਇਹਨਾਂ ਦਾ ਰੂਪ ਸਿਕਿਉਰ ਵਾਲਿਆਂ ਦਾ Vardhman Chowk Chandigarh Road Ludhiana ਤੇ ਸ਼ੋਰੂਮ ਹੈ ਜੀ। ਇੱਥੇ ਜੀ ਤੁਹਾਨੂੰ ਮਾੜਾ ਧੀੜਾ ਬੰਦਾ ਕੋਈ ਨਹੀਂ ਦਿਖੇਗਾ, ਸਭ ਇੱਥੇ ਵਧੀਆ ਨੌਕਰੀ ਪੇਸ਼ਾ ਬੰਦਾ, ਮਤਲਬ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ ਤੇ ਕੱਪੜਾ ਤੁਹਾਨੂੰ ਉਰੇ ਇਸੇ ਪ੍ਰਕਾਰ ਦਾ ਹੀ ਮਿਲੇਗਾ। ਤਾਂ ਦੇਖੋ ਜੀ, ਆਹ ਇੱਕ ਮਲਟੀ ਕਲਰ ਦੀ ਡਰੈਸ ਹੈ, ਕਾਫੀ ਵਧੀਆ ਹੈ, ਕੁਆਲਿਟੀ ਵਾਈਜ਼ ਮਤਲਬ ਕਾਫੀ ਅੱਛਾ ਇਹਨਾਂ ਦਾ ਪ੍ਰਾਈਜ਼ ਹੈ। ਤੇ ਟੈਗ ਤੁਹਾਨੂੰ ਮੈਂ ਸਾਰਿਆਂ ਦੇ ਦੱਸਾਂਗੀ, ਤਾਂ ਤੁਸੀਂ ਵੀਡੀਓ ਵਿੱਚ ਪਲੀਜ਼ ਬਣੇ ਰਹੋ, ਕਿਉਂਕਿ ਕਾਫੀ ਕਮੈਂਟ ਆਉਂਦੇ ਜੀ ਸਾਨੂੰ ਬ੍ਰਾਂਡਡ ਕੱਪੜਾ ਦੱਸੋ, ਬ੍ਰਾਂਡਡ ਕੱਪੜਾ। ਤਾਂ ਦੇਖੋ ਜੀ, ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਥੇ Vardhman Chowk Chandigarh Road ਤੇ ਵੀ ਆ ਸਕਦੇ ਹੋ, ਤੇ ਪਲੱਸ ਇੱਕ ਇਹਨਾਂ ਦਾ ਘੁਮਾਰ ਮੰਡੀ ਲੁਧਿਆਣੇ ਵਿੱਚ ਬਹੁਤ ਵੱਡਾ ਸ਼ੋਰੂਮ ਹੈ ਜੀ ਰੂਪ ਸਿਕਿਉਰ ਵਾਲਿਆਂ ਦਾ। ਤੇ ਉੱਥੇ ਹੁਣ ਮੇਰੀ ਅਗਲੀ ਵੀਡੀਓ ਹੋਵੇਗੀ, ਅੱਗੇ ਨੈਕਸਟ ਵੀਡੀਓ ਇਸ ਦੀ ਹਜੇ ਇਸੇ ਸ਼ੋਰੂਮ ਦੀ ਹੋਵੇਗੀ, ਤੇ ਅਗਲੀ ਵੀਡੀਓ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉੱਥੇ ਇੱਕ ਵਾਰੀ ਫੇਰ ਲੈ ਕੇ ਜਾਇਆ ਜਾਵੇ, ਕਿਉਂਕਿ ਉੱਥੇ ਵੈਰਾਈਟੀ ਬਹੁਤ ਜ਼ਿਆਦਾ ਅਨਲਿਮਟਿਡ ਹੈ ਇਹਨਾਂ ਦੀ। ਤਾਂ ਆਹ ਦੇਖੋ ਜੀ, ਆਹ ਇੱਕ ਪੈਂਟ ਇਸ ਦੇ ਨਾਲ ਬਣੀ ਹੋਈ ਹੈ ਤੇ ਕਮੀਜ਼ ਸਾਰੇ ਪੂਰਾ ਵਰਕ ਹੋਇਆ ਹੈ ਤੇ ਨਾਲ ਦੁਪੱਟਾ ਹੈ ਜੀ। ਮਤਲਬ ਕਾਫੀ ਅੱਛੀ ਵੈਰਾਈਟੀ ਹੈ, ਨੇਵੀ ਬਲੂ ਕਲਰ ਚ ਸੂਟ ਹੈ ਜੀ। ਇਸ ਤਰ੍ਹਾਂ ਦੇ ਅੱਜ ਕੱਲ੍ਹ ਕੁੜਤੀਆਂ ਮਤਲਬ ਸ਼ੋਰਟ ਵਿੱਚ ਜਿਹੜੀਆਂ ਆਉਂਦੀਆਂ ਉਹ ਕਾਫੀ ਟ੍ਰੈਂਡ 'ਚ ਹੈ ਜੀ, ਤੇ ਇੱਥੇ ਤੁਹਾਨੂੰ ਸਾਰਾ ਕੱਪੜਾ ਟ੍ਰੈਂਡ ਵਿੱਚ ਹੀ ਮਿਲੇਗਾ, ਟ੍ਰੈਂਡਿੰਗ ਕੱਪੜਾ ਹੈ। ਤਾਂ ਦੇਖੋ ਜੀ, ਆਹ ਵਾਲਾ ਇੱਕ ਕਫਤਾਨ ਸੂਟ ਹੈ, ਕਾਫੀ ਵਧੀਆ ਹੈ, ਪੰਜ ਹਜ਼ਾਰ ਤੋਂ ਪਲੱਸ ਇਸ ਦੀ ਰੇਂਜ ਹੈ। ਔਰ ਲੈਸ ਦੇਖੋ, ਵਰਕ ਦੇਖੋ, ਕੱਪੜਾ ਦੇਖੋ ਔਰ ਪਲੱਸ ਡਿਜ਼ਾਈਨਰ ਨੇ ਬਣਾਇਆ। ਮਤਲਬ ਇੱਦਾਂ ਦਾ ਕੱਪੜਾ ਜਿਹੜਾ ਹੁੰਦਾ ਨਾ ਤੁਹਾਨੂੰ ਸ਼ੋਅਰੂਮਾਂ 'ਚ ਮਿਲਦਾ, ਉਹ ਫਿਰ ਰੇਟ ਵੀ ਉਸੇ ਹਿਸਾਬ ਨਾਲ ਹੁੰਦਾ। ਤਾਂ ਉਹੀ ਹੈ ਨਾ, ਅਗਰ ਅਸੀਂ ਹਲਕੀ ਚੀਜ਼ ਲੈਂਦੇ ਹਾਂ ਤਾਂ ਫਿਰ ਉਹ ਨੋਨ ਬ੍ਰੈਂਡਡ ਕੱਪੜਾ ਆ ਜਾਂਦਾ। ਤਾਂ ਇਸ ਵਜ੍ਹਾ ਕਰਕੇ ਇੱਥੇ ਦੇਖੋ ਤੁਸੀਂ ਰੇਟ ਖੁਦ ਦੇਖੋ ਤੁਸੀਂ ਟੈਗ, ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਇਹ ਕੱਪੜਾ ਮਹਿੰਗਾ ਹੈ ਜਾਂ ਸਸਤਾ ਹੈ। ਤਾਂ ਹੈ ਨਾ ਜੀ, ਤਾਂ ਦੇਖੋ ਜੀ, ਇਹਨਾਂ ਨੇ ਮਤਲਬ ਉਹ ਜਿਹੜੇ ਪਿੱਛੇ ਇੱਦਾਂ ਢੇਰ ਲਗਾਏ ਹੋਏ ਨੇ, ਉਹ ਸਾਰੇ ਅਣਸਟਿਚ ਸੂਟਾਂ ਦੇ ਨੇ, ਤੇ ਇਸ ਤਰ੍ਹਾਂ ਜਿਹੜੇ ਆ ਹੈਂਗਰਾਂ ਵਿੱਚ ਟੰਗੇ ਹੋਏ ਨੇ, ਇਹ ਸਾਰੇ ਦਾ ਸਾਰਾ ਇੱਥੇ ਇਹਨਾਂ ਕੋਲ ਰੈਡੀਮੇਡ ਸਟਾਕ ਹੈ। ਮਤਲਬ ਗਰਾਰੇ, ਸ਼ਰਾਰੇ, ਲਹਿੰਗੇ, ਲਾਂਚੇ, ਬ੍ਰਾਈਡਲ ਲਹਿੰਗੇ। ਆਹ ਵਾਲੀ ਡਰੈਸ ਦੇਖੋ, ਇਸ ਦਾ ਬਲਾਊਜ਼ ਦਾ ਵਰਕ ਦੇਖੋ ਤੁਸੀਂ, ਪਲੱਸ ਨੀਚੇ ਘੱਗਰੇ ਦੇ ਲਹਿੰਗੇ ਦੀ ਉਹ ਦੇਖੋ ਪੂਰੀ ਕਢਾਈ ਤੇ ਅੰਦਰ ਨੈੱਟ ਦਾ ਜਿਹੜਾ ਕੱਪੜਾ ਲੱਗਿਆ ਹੁੰਦਾ, ਇਹ ਮਤਲਬ ਬਹੁਤ ਹੀ ਹੈਵੀ ਵਧੀਆ ਵਾਲਾ ਸੀਗਾ। ਔਰ ਪਿੱਛੇ ਬਲਾਊਜ਼ ਦੇ ਇਸਦੇ ਸਾਰਾ ਵਰਕ ਹੋਇਆ ਵਾ ਸੀਗਾ ਔਰ ਪੂਰੇ ਮਤਲਬ ਬਾਜੂ ਤੇ ਵੀ ਵਰਕ ਹੋਇਆ ਸੀਗਾ, ਕਿਉਂਕਿ ਡਿਜ਼ਾਈਨਰ ਡਰੈਸਾਂ ਤਾਂ ਇਸੇ ਤਰ੍ਹਾਂ ਹੀ ਆਉਣਗੀਆਂ ਜੀ, ਹੈ ਨਾ। ਤਾਂ ਫਿਰ ਤੁਹਾਨੂੰ ਸ਼ਾਇਦ ਹੁਣ ਮਹਿੰਗੀਆਂ ਲੱਗਣਗੀਆਂ, ਬਟ ਤੁਹਾਡੇ ਆਪਣੇ ਸ਼ਹਿਰਾਂ ਨਾਲੋਂ ਇਹ ਇੱਥੇ ਇਹਨਾਂ ਕੋਲ ਸਸਤਾ ਹੀ ਹੈ ਸਾਡੇ ਲੁਧਿਆਣੇ ਵਿੱਚ। ਤਾਂ ਦੇਖੋ ਜੀ, ਇਹਦਾ ਰੇਟ ਪੂਰਾ ਅੱਠ ਹਜ਼ਾਰ ਹੈ ਜੀ। ਤੇ ਕੱਪੜਾ ਚੱਕ ਕੇ ਮੈਂ ਦੇਖ ਰਹੀ ਸੀਗੀ, ਇੰਨੀ ਹੈਵੀ ਡਰੈਸ, ਮਤਲਬ ਬਰਾਈਡਲ ਡਰੈਸ ਹੈ ਇੱਕ ਤਰ੍ਹਾਂ ਨਾਲੇ। ਤੇ ਇੱਕ ਆਹ ਵਾਲਾ ਬਰਾਈਡਲ ਲਹਿੰਗਾ ਦੇਖੋ ਤੁਸੀਂ, ਅਗਰ ਆਪਣਾ ਲੈਣਾ ਚਾਹੁੰਦੇ ਹੋ ਤਾਂ ਦੇਖੋ ਜੀ, ਅਗਰ ਅਸੀਂ ਰੈਂਟ 'ਤੇ ਲੈਂਦੇ ਆ ਤਾਂ ਸਾਨੂੰ ਦਸ ਦਸ ਹਜ਼ਾਰ ਉਹਨਾਂ ਦਾ ਕਿਰਾਇਆ ਪੇ ਕਰਨਾ ਪੈਂਦਾ ਹੈ, ਤੇ ਆਹ ਬਰਾਈਡਲ ਲਹਿੰਗਾ ਹੀ ਉਰੇ ਸਿਰਫ ਦਸ ਹਜ਼ਾਰ ਦਾ ਹੈ। ਮਤਲਬ ਆਪਣਾ ਅਗਰ ਲੈਣਾ ਤੇ ਅਗਰ ਕਿਸੇ ਨੇ ਅੱਗੇ ਰੈਂਟ ਪਰ ਦੇਣਾ ਤਾਂ ਦੇਖ ਲਓ ਜੀ ਕਿੰਨੀ ਵਾਰੀ ਤੁਸੀਂ ਇਸ ਨੂੰ ਦੇ ਸਕਦੇ ਹੋ, ਕਿਉਂਕਿ ਮਜੈਂਟਾ ਕਲਰ ਦਾ ਲਹਿੰਗਾ ਹੈ, ਪੂਰਾ ਵਰਕ ਹੋਇਆ ਵਾ। ਪਚਾਨਵੇਂ ਸੌ ਨੱਬੇ ਰੁਪਏ ਦਾ ਇਹ ਵਾਲਾ ਲਹਿੰਗਾ ਹੈ ਤੇ ਪੂਰਾ ਇਸ 'ਤੇ ਵਰਕ ਹੋਇਆ ਵਾ, ਬਲਾਊਜ਼ ਹੋਇਆ ਮਤਲਬ ਵਰਕ ਹੋਇਆ ਵਾ ਤੇ ਪੂਰਾ ਬਰਾਈਡਲ ਲਹਿੰਗਾ ਸੀਗਾ। ਤਾਂ ਆਹ ਇੱਕ ਔਰਗੈਂਜ਼ਾ 'ਚ ਸੀਗਾ, ਕਿਉਂਕਿ ਔਰਗੈਂਜ਼ਾ ਦਾ ਕੱਪੜਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਫੀ ਮਹਿੰਗਾ ਆਉਂਦਾ ਤੇ ਅੱਜ ਕੱਲ੍ਹ ਕਾਫੀ ਟਰੈਂਡਿੰਗ 'ਚ ਵੀ ਚੱਲ ਰਿਹਾ ਹੈ ਔਰਗੈਂਜ਼ਾ ਦਾ ਕੱਪੜਾ। ਤੇ ਇੱਥੇ ਤੁਹਾਨੂੰ ਇਸ ਦੇ ਨਾਲ ਸਾਰਿਆਂ ਦੇ ਨਾਲ ਵਿਦ ਦੁਪੱਟੇ ਮਿਲਣਗੇ ਔਰ ਪਲੱਸ ਪੈਂਟ, ਗਰਾਰੇ, ਸ਼ਰਾਰੇ, ਲਾਂਚੇ, ਲਹਿੰਗੇ ਸਾਰੇ ਆਉਣਗੇ। ਤਾਂ ਆਹ ਔਰਗੈਂਜ਼ਾ ਦਾ ਸੂਟ ਸਾਰਾ ਬਹੁਤ ਹੀ ਵਧੀਆ, ਕਲਰ ਮਤਲਬ ਵਾਈਜ਼ ਵਧੀਆ ਸੀਗਾ। ਟੈਗ ਤੁਸੀਂ ਇਸ ਦਾ ਦੇਖ ਹੀ ਲਿਆ, ਤੇ ਇਸ ਦੇ ਨਾਲ ਜਿਹੜਾ ਨੀਚੇ ਸ਼ਰਾਰਾ ਬਣਿਆ ਸੀਗਾ ਬਹੁਤ ਜ਼ਿਆਦਾ ਹੈਵੀ ਸੀਗਾ। ਤੇ ਐਸੇ ਤਰ੍ਹਾਂ ਦਾ ਹੀ ਮਤਲਬ ਸ਼ੋਰੂਮ ਵਿੱਚ ਜਿਹੜਾ ਕੱਪੜਾ ਹੁੰਦਾ ਏ ਉਹ ਤੁਹਾਨੂੰ ਇਸੇ ਰੇਂਜ ਵਿੱਚ ਮਿਲੇਗਾ ਜੀ ਇੱਥੇ। ਵੈਸੇ ਇੱਥੇ ਜਿਹੜੇ ਅਣਸਟਿਚ ਸੂਟ ਸੀ ਨਾ, ਉਹ ਤਿੰਨ ਸੌ ਦਸ ਰੁਪਏ ਤੋਂ ਸਟਾਰਟ ਸੀਗੇ ਇੱਥੇ, ਜਿਹੜੇ ਵਿਦ ਦੁਪੱਟੇ ਵਾਲੇ। ਤਾਂ ਆਹ ਇੱਕ ਸੀਗਾ ਸ਼ਰਾਰਾ ਸੂਟ।
ਇਹਦੇ ਨੀਚੇ ਲੈਸ ਲੱਗੀ ਹੋਈ ਹੈ ਤੇ ਕਮੀਜ਼ ਤੇ ਸਾਰਾ ਵਰਕ ਹੋਇਆ ਵਾ। ਇਹ ਵੀ ਇੱਕ ਤਰ੍ਹਾਂ ਨਾਲ ਡਿਜ਼ਾਈਨਰ ਡਿਜ਼ਾਈਨਰ ਡਰੈਸ ਹੈ ਜੀ ਤੇ ਨਾਲ ਵਿਦ ਦੁਪੱਟਾ ਮਿਲੇਗਾ। ਇਹ ਹੈ ਜੀ ਸ਼ਰਾਰਾ ਸ਼ੂ ਸੂਟ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ ਤੇ ਇਸ ਦਾ ਪ੍ਰਾਈਸ ਤੁਸੀਂ ਦੇਖ ਲਿਆ ਜੀ, ਕਿਉਂਕਿ ਕੱਪੜਾ ਉਸੇ ਹਿਸਾਬ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ ਅੱਜ, ਜਿਸ ਹਿਸਾਬ ਨਾਲ ਫਿਰ ਪ੍ਰਾਈਸ ਹੈ। ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਮਹਿੰਗਾ ਹੈ ਜਾਂ ਸਸਤਾ। ਤਾਂ ਚਲੋ ਜੀ, ਇੱਥੇ ਮੈਂ ਨਾ ਕਾਫੀ ਸਾਰੇ ਦੇਖ ਰਹੀ ਸੀਗੀ। ਹੁਣ ਅਸੀਂ ਇੱਧਰ ਦੂਸਰੀ ਸਾਈਡ ਆ ਜਾਂਦੇ ਆ। ਇੱਧਰ ਸੀਗੇ ਜੀ ਜਿਹਦਾ ਮਤਲਬ ਕੋਈ ਜੋਬ ਵਾਲੀਆਂ ਮੇਰੀਆਂ ਭੈਣਾਂ ਹੋਈਆਂ, ਉਹਨਾਂ ਨੇ ਸਿਲਵਾਉਣ ਦਾ ਟਾਈਮ ਨਹੀਂ ਹੈ, ਤਾਂ ਇੱਥੇ ਜੀ ਰੈਡੀਮੇਡ ਵੀ ਤੁਸੀਂ ਲੈ ਸਕਦੇ ਹੋ। ਹਲਕੇ ਫੁਲਕੇ ਕੱਪੜੇ ਆ, ਮਤਲਬ ਇਹ ਵੀ ਵਿਦ ਬਣੇ ਬਣਾਏ ਹੀ ਹੈ, ਨਾਲ ਪੈਂਟ ਪਲਾਜ਼ੋ ਹੈ ਜੀ, ਨਾਇਰਾ ਕੱਟ ਹੈ ਜੀ, ਸਿੰਗਲ ਵਨ ਪੀਸ ਹੈ, ਗਾਊਨ ਸਾਰਾ ਇਸ ਤਰ੍ਹਾਂ ਦਾ ਹੁੰਦਾ ਹੈ ਜੀ। ਤਾਂ ਦੇਖੋ ਜੀ, ਆਹ ਇੱਕ ਮਲਟੀ ਕਲਰ ਫੁੱਲਾਂ ਵਾਲਾ ਸੀਗਾ, ਕਾਫੀ ਪਿਆਰਾ ਸੂਟ ਸੀ ਇਹ। ਇਸ ਦੇ ਨਾਲ ਆ ਗਰਾਰਾ ਜਿਹਾ ਬਣਿਆ ਹੋਣਾ ਤੇ ਸਾਰਾ ਮਤਲਬ ਇਹਨਾਂ ਨੇ ਸੂ ਸਾਰੇ ਸੂਟ ਅਟੈਚ ਕੀਤੇ ਹੋਏ ਨੇ। ਤਾਂ ਆ ਇੱਕ ਮਜੈਂਟਾ ਕਲਰ ਦਾ ਮੈਂ ਚੱਕਦੀ ਹਾਂ ਵਨ ਪੀਸ, ਇਹ ਸਾਢੇ ਛੇ ਸੌ ਰੁਪਏ ਦਾ ਵਨ ਪੀਸ ਸੀਗਾ ਤੇ ਨਾਲ ਦੁਪੱਟਾ ਏ ਤੇ ਪੂਰਾ ਲੌਂਗ ਸੀਗਾ ਇਹ। ਮੇਰੀ ਖੁਦ ਦੀ ਹਾਈਟ ਪੰਜ ਪੰਜ ਪੁਆਇੰਟ ਚਾਰ ਇੰਚ ਹੈ ਔਰ ਪੰਜ ਫੁੱਟ ਚਾਰ ਇੰਚ ਹੈ, ਮੇਰੇ ਪੂਰਾ ਨੀਚੇ ਆ ਰਿਹਾ ਸੀਗਾ। ਤਾਂ ਇਸ ਤਰ੍ਹਾਂ ਮਤਲਬ ਇਸ ਨਾਲ ਇੱਕ ਪੂਰਾ ਵਨ ਪੀਸ ਸੀਗਾ ਇਹ। ਤਾਂ ਇਸ ਤਰ੍ਹਾਂ ਮਤਲਬ ਕਾਫੀ ਵਧੀਆ ਕੁਆਲਿਟੀ ਵਾਈਜ਼ ਠੀਕ ਸੀਗਾ। ਤਾਂ ਆ ਇੱਕ ਯੈਲੋ ਕਲਰ ਦਾ ਸੂਟ ਹੈ, ਇਹ ਵੀ ਵਨ ਪੀਸ ਹੀ ਸੀਗਾ ਤੇ ਕਾਫੀ ਨੀਚੇ ਲੌਂਗ, ਪੂਰਾ ਘੇਰਾ ਇਹਦਾ ਇੱਦਾਂ, ਮਤਲਬ ਚੁੰਨਟਾਂ ਵਗੈਰਾ ਸਾਰੀਆਂ ਉੱਪਰ ਪਈਆਂ ਸੀਗੀਆਂ ਤੇ ਗਲੇ ਤੇ ਕਢਾਈ ਹੋਈ ਹੈ ਪਲੱਸ ਬਾਜੂ ਤੇ। ਇਹਦਾ ਪ੍ਰਾਈਜ਼ ਸੀਗਾ I think ਸਾਢੇ ਛੇ ਸੌ ਰੁਪਏ ਸੀਗਾ ਇਹ ਵੀ। ਤਾਂ ਮਤਲਬ ਇੱਦਾਂ ਦੇ ਜਿਹੜੇ ਹਲਕੇ ਫੁਲਕੇ ਜੋਬ ਵਾਲੇ ਹੋਏ ਕੋਈ ਇਸ ਤਰ੍ਹਾਂ ਅਗਰ ਘਰ ਵੀ ਤੁਸੀਂ ਵੀਅਰ ਕਰਨਾ ਤਾਂ ਕਾਫੀ ਕੰਫਰਟੇਬਲ ਜਿਹੜਾ ਕੱਪੜਾ ਏ ਉਹ ਤੁਹਾਨੂੰ ਇੱਥੇ ਮਿਲ ਜਾਵੇਗਾ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਤੇ ਇਹ ਸਾਰਾ ਕੱਪੜਾ ਜਿੰਨਾ ਵੀ ਮੈਂ ਤੁਹਾਨੂੰ ਦਿਖਾਇਆ ਸਾਰਾ ਜੀ ਬ੍ਰਾਂਡਡ ਕੱਪੜਾ ਏ। ਤਾਂ ਇੱਕ ਕੁੜਤੀ ਸੀਗੀ ਇਹ ਇੱਥੇ ਤਿੰਨ ਸੌ ਰੁਪਏ ਦੀ ਕੁੜਤੀ ਸੀਗੀ ਪੈਰਟ ਕਲਰ ਦੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।